ਕੀ ਤੁਹਾਨੂੰ ਦੁਨੀਆ ਦੇ ਸਭ ਤੋਂ ਵੱਡੇ ਸੱਪ ਬਾਰੇ ਪਤਾ ਹੈ, ਜਿਹਨੂੰ ਚੱਕਣ ਲਈ ਕ੍ਰੇਨ ਲੈ ਕੇ ਆਉਣੀ ਪਈ, ਫੇਰ ਵੀ ਉਹ ਸੱਪ ਧਰਤੀ ਦੇ ਨਾਲ ਲੱਗ ਰਿਹਾ ਸੀ ਤੇ ਦੂਜੇ ਸਭ ਤੋਂ ਵੱਡੇ ਸੱਪ ਨੇ ਉੜਦੇ ਹੋਏ ਹੈਲੀਕਾਪਟਰ ਦੇ ਉੱਪਰ ਹਮਲਾ ਕੀਤਾ ਸੀ? ਅੱਜ ਤੁਹਾਨੂੰ ਅਸੀਂ ਦੁਨੀਆ ਦੇ 10 ਸਭ ਤੋਂ ਵੱਡੇ ਸੱਪਾਂ ਬਾਰੇ ਦੱਸਣ ਜਾ ਰਹੇ ਹਾਂ। ਜੇ ਤੁਸੀਂ ਅਜਿਹੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹਨਾਂ ਸੱਪਾਂ ਵਿੱਚ ਇੱਕ ਸੱਪ ਇਹੋ ਜਿਹਾ ਵੀ ਹੈ ਜੋ ਆਪਣੇ ਭਾਰਤ ਵਿੱਚ ਪਾਇਆ ਜਾਂਦਾ ਹੈ। 10ਵੇਂ ਨੰਬਰ ਤੇ ਆਉਂਦਾ ਹੈ 33 ਫੁੱਟ ਦਾ ਐਨਾਕੋਂਡਾ। ਇਹ ਸੱਪ ਜ਼ਿਆਦਾਤਰ ਐਮਾਜ਼ੋਨ ਜੰਗਲ ਵਿੱਚ ਪਾਏ ਜਾਂਦੇ ਹਨ। ਬ੍ਰਾਜ਼ੀਲ ਦੇ ਵਿੱਚ ਇੱਕ ਡੈਮ ਦੇ ਉੱਪਰ ਕੰਮ ਚੱਲ ਰਿਹਾ ਸੀ। ਉੱਥੇ ਕੰਮ ਕਰਦੇ ਵਰਕਰਾਂ ਨੇ ਇੱਕ ਬਹੁਤ ਹੀ ਵੱਡਾ ਸੱਪ ਦੇਖਿਆ। ਆਮ ਤੌਰ ਤੇ ਸੱਪ ਛੋਟੇ ਹੁੰਦੇ ਹਨ, ਪਰ ਇਹਨੂੰ ਦੇਖ ਕੇ ਉਹ ਕੰਮ ਕਰਨ ਵਾਲੇ ਡਰ ਗਏ ਸੀ ਕਿਉਂਕਿ ਇਹ ਬਹੁਤ ਵੱਡਾ ਸੱਪ ਸੀ। ਇਹ 1 ਮੀਟਰ ਚੌੜਾ ਸੀ ਅਤੇ 33 ਫੁੱਟ ਲੰਬਾ ਸੀ। 9ਵੇਂ ਨੰਬਰ ਤੇ ਆਉਂਦਾ ਹੈ ਬ੍ਰਾਜ਼ੀਲ ਰਿਵਰ ਐਨਾਕੋਂਡਾ। ਇਹ ਸੱਪ ਨੂੰ ਉਦੋਂ ਦੇਖਿਆ ਗਿਆ ਜਦੋਂ ਕਿਸੇ ਇੱਕ ਮਛੁਆਰੇ ਦੇ ਇਹ ਜਾਲ ਵਿੱਚ ਫਸ ਗਿਆ ਸੀ। ਇਸ ਮਛੁਆਰੇ ਨੇ ਉਹ ਸੱਪ ਦਾ ਪਿੱਛਾ ਕਰਦੇ ਹੋਏ ਉਹਦੀ ਪੂੰਛ ਕਾਫੀ ਵਾਰ ਫੜੀ, ਪਰ ਸੱਪ ਇਸ ਤੋਂ ਬਾਰ-ਬਾਰ ਦੂਰ ਭੱਜ ਰਿਹਾ ਸੀ। ਥੋੜ੍ਹੇ ਸਮੇਂ ਬਾਅਦ ਉੱਥੇ ਪੁਲਿਸ ਆ ਜਾਂਦੀ ਹੈ ਅਤੇ ਕਿਸ਼ਤੀ ਦੇ ਵਿੱਚ ਤਿੰਨੇ ਲੋਕਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਕਿਉਂਕਿ ਜਿਸ ਏਰੀਏ ਦੇ ਵਿੱਚ ਇਹ ਫਿਸ਼ਿੰਗ ਕਰ ਰਹੇ ਸੀ ਉਸ ਵਿੱਚ ਫਿਸ਼ਿੰਗ ਕਰਨਾ ਬੈਨ ਸੀ। 8ਵੇਂ ਨੰਬਰ ਤੇ ਆਉਂਦਾ ਹੈ ਦੀ ਨਬਾਊ ਸਨੇਕ। ਇਸ ਸੱਪ ਦੀ ਲੰਬਾਈ 100 ਫੁੱਟ ਤੋਂ ਜ਼ਿਆਦਾ ਹੈ। ਉੱਥੋਂ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਸੱਪ ਦਾ ਸਿਰ ਡਰੈਗਨ ਦੇ ਵਾਂਗ ਹੈ ਤੇ ਉਸ ਦੇ ਸਿਰ ਉੱਪਰ 7 ਨੱਕ ਹਨ। ਇਹ ਸੱਪ ਕਿੰਨਾ ਵੱਡਾ ਹੈ, ਤੁਸੀਂ ਇਸ ਫੋਟੋ ਵਿੱਚ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ। 7ਵੇਂ ਨੰਬਰ ਤੇ ਆਉਂਦਾ ਹੈ ਮੈਡਿਊਸਾ ਸਨੇਕ। 2011 ਦੇ ਵਿੱਚ ਇਸ ਨੂੰ ਅਮਰੀਕਾ ਦੇ ਵਿੱਚ ਦੇਖਿਆ ਗਿਆ। ਇਹ ਇੱਕ ਅਜਗਰ ਸੱਪ ਸੀ ਜਿਸ ਦੀ ਲੰਬਾਈ 25.7 ਫੁੱਟ ਸੀ। ਇਸ ਸੱਪ ਦੀ ਲੰਬਾਈ ਇੰਨੀ ਜ਼ਿਆਦਾ ਸੀ ਕਿ 15 ਜਾਣਿਆਂ ਨੇ ਇਸ ਨੂੰ ਫੜਿਆ। ਤੁਸੀਂ ਫੋਟੋ ਵਿੱਚ ਦੇਖ ਸਕਦੇ ਹੋ। ਇਸ ਸੱਪ ਨੂੰ ਖਾਣ ਦੇ ਲਈ ਭਾਰੀ ਮਾਤਰਾ ਵਿੱਚ ਖਰਗੋਸ਼ ਅਤੇ ਹਿਰਨ ਦੇ ਮਾਸ ਦੀ ਲੋੜ ਪੈਂਦੀ ਹੈ। ਨੰਬਰ 6 ਤੇ ਆਉਂਦਾ ਹੈ ਇੰਡੋਨੇਸ਼ੀਆ ਪਾਈਥਨ। 2002 ਦੇ ਵਿੱਚ ਇਹ ਇੰਡੋਨੇਸ਼ੀਆ ਦੇ ਖੇਤਾਂ ਦੇ ਵਿੱਚ ਮਿਲਿਆ। ਉਸ ਸਮੇਂ ਦੇ ਵਿੱਚ ਇਹ ਸਭ ਤੋਂ ਵੱਡਾ ਸੱਪ ਸੀ। ਇਸ ਦੀ ਲੰਬਾਈ 49 ਫੁੱਟ ਸੀ। ਇਸ ਸੱਪ ਦਾ ਵਜ਼ਨ 4 ਕੁਇੰਟਲ ਤੋਂ ਜ਼ਿਆਦਾ ਸੀ। ਖੇਤਾਂ ਵਿੱਚੋਂ ਇਸ ਨੂੰ ਫੜ ਕੇ ਇੱਕ ਜੂ ਦੇ ਵਿੱਚ ਰੱਖ ਦਿੱਤਾ ਗਿਆ। ਨੰਬਰ 5 ਤੇ ਆਉਂਦਾ ਹੈ ਕਿੰਗ ਕੋਬਰਾ। ਇਸ ਨੂੰ ਸੱਪਾਂ ਦਾ ਰਾਜਾ ਵੀ ਕਿਹਾ ਜਾਂਦਾ ਹੈ। ਇੰਡੀਆ ਦੇ ਵਿੱਚ ਕਿੰਗ ਕੋਬਰਾ ਤੋਂ ਲੋਕ ਸਭ ਤੋਂ ਜ਼ਿਆਦਾ ਡਰਦੇ ਹਨ ਕਿਉਂਕਿ ਇਹ ਦੁਨੀਆ ਦਾ ਸਭ ਤੋਂ ਲੰਬਾ ਅਤੇ ਜ਼ਹਿਰੀਲਾ ਸੱਪ ਹੈ। ਜੇਕਰ ਇਹ ਕਿਸੇ ਇਨਸਾਨ ਨੂੰ ਕੱਟ ਲਵੇ ਤਾਂ 30 ਮਿੰਟ ਦੇ ਅੰਦਰ ਹੀ ਉਸ ਦੀ ਮੌਤ ਹੋ ਜਾਂਦੀ ਹੈ। ਇਸ ਦੀ ਲੰਬਾਈ 13 ਤੋਂ 20 ਫੁੱਟ ਤੱਕ ਦੀ ਹੁੰਦੀ ਹੈ। ਕੋਬਰੇ ਸੱਪਾਂ ਦੇ ਵਿੱਚੋਂ ਇਸ ਦੀ ਲੰਬਾਈ ਸਭ ਤੋਂ ਜ਼ਿਆਦਾ ਹੈ। ਹੁਣ ਇਸ ਸੱਪ ਨੂੰ ਲੰਡਨ ਦੇ ਇੱਕ ਜ਼ੂ ਦੇ ਵਿੱਚ ਰੱਖਿਆ ਗਿਆ ਹੈ। ਇਸ ਦੇ ਵਿੱਚ ਇੰਨਾ ਜ਼ਿਆਦਾ ਜ਼ਹਿਰ ਹੁੰਦਾ ਹੈ ਕਿ ਜੇਕਰ ਇਹ ਕਿਸੇ ਹਾਥੀ ਨੂੰ ਕੱਟ ਲਵੇ ਤਾਂ 3 ਘੰਟਿਆਂ ਦੇ ਅੰਦਰ ਉਸ ਦੀ ਮੌਤ ਹੋ ਜਾਂਦੀ ਹੈ। ਨੰਬਰ 4 ਤੇ ਆਉਂਦਾ ਹੈ ਗ੍ਰੀਨ ਐਨਾਕੋਂਡਾ। ਗ੍ਰੀਨ ਐਨਾਕੋਂਡਾ ਨੂੰ ਦੁਨੀਆ ਦੇ ਸਭ ਤੋਂ ਵੱਡੇ ਸੱਪਾਂ ਦੇ ਵਿੱਚ ਮੰਨਿਆ ਜਾਂਦਾ ਹੈ। ਫੀਮੇਲ ਐਨਾਕੋਂਡਾ ਦਾ ਸਾਈਜ਼ ਮੇਲ ਐਨਾਕੋਂਡਾ ਤੋਂ ਜ਼ਿਆਦਾ ਹੁੰਦਾ ਹੈ। ਇਹ ਜ਼ਿਆਦਾਤਰ ਪਾਣੀ ਦੇ ਵਿੱਚ ਪਾਏ ਜਾਂਦੇ ਹਨ। ਇਹ ਜ਼ਹਿਰੀਲਾ ਤਾਂ ਨਹੀਂ ਹੈ, ਪਰ ਇਹ ਆਪਣੇ ਆਪ ਨੂੰ ਆਪਣੇ ਸ਼ਿਕਾਰ ਦੇ ਉੱਪਰ ਲਪੇਟ ਕੇ ਉਸ ਨੂੰ ਘੁੱਟ ਕੇ ਮਾਰ ਦਿੰਦਾ ਹੈ। ਇਹ ਸੱਪ ਪਾਣੀ ਦੇ ਅੰਦਰ ਜ਼ਿਆਦਾ ਤੇਜ਼ ਦੌੜ ਸਕਦੇ ਨੇ, ਇਸ ਲਈ ਇਹ ਪਾਣੀ ਦੇ ਵਿੱਚ ਹੀ ਰਹਿੰਦੇ ਹਨ। ਤੀਜੇ ਨੰਬਰ ਤੇ ਆਉਂਦਾ ਹੈ ਬਰਮੀਜ਼ ਪਾਈਥਨ। ਇਹ ਅਜਗਰ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਸੱਪ ਹੈ। ਇਸ ਦੀ ਲੰਬਾਈ 16 ਫੁੱਟ ਤੋਂ ਵੀ ਜ਼ਿਆਦਾ ਹੁੰਦੀ ਹੈ।
ਇਸ ਦਾ ਵਜ਼ਨ 190 ਕਿਲੋ ਤੱਕ ਹੁੰਦਾ ਹੈ। ਇਹ ਆਪਣੀ ਜ਼ਿੰਦਗੀ ਦਾ ਜ਼ਿਆਦਾ ਹਿੱਸਾ ਦਰੱਖਤਾਂ ਦੇ ਉੱਪਰ ਹੀ ਗੁਜ਼ਾਰਦਾ ਹੈ। ਇਹ ਸੱਪ ਸੁੰਦਰ ਵੀ ਹੁੰਦਾ ਹੈ, ਲੋਕ ਇਹਨਾਂ ਨੂੰ ਆਪਣੇ ਘਰ ਵੀ ਪਾਲਦੇ ਹਨ। ਨੰਬਰ 2 ਤੇ ਆਉਂਦਾ ਹੈ ਵਰਲਡਜ਼ ਲਾਰਜੈਸਟ ਸਨੇਕ। ਇਹ ਸੱਪ ਵੀ ਇੱਕ ਪਾਈਥਨ ਸਨੇਕ ਹੈ। ਇਹ ਮਲੇਸ਼ੀਆ ਦੇ ਵਿੱਚ ਇੱਕ ਕੰਸਟਰਕਸ਼ਨ ਸਾਈਟ ਦੇ ਉੱਪਰ ਮਿਲਿਆ ਸੀ। ਇਸ ਸੱਪ ਦੀ ਲੰਬਾਈ 26.2 ਫੁੱਟ ਸੀ। ਇਹ ਵੀ ਦੇਖਿਆ ਗਿਆ ਕਿ ਜਦੋਂ ਇਹ ਸੱਪ ਆਂਡੇ ਦੇ ਰਿਹਾ ਸੀ ਤਾਂ 75 ਆਂਡੇ ਦੇਣ ਤੋਂ ਬਾਅਦ ਇਸ ਦੀ ਮੌਤ ਹੋ ਗਈ। ਹੁਣ ਗੱਲ ਕਰਦੇ ਹਾਂ ਦੁਨੀਆ ਦੇ ਸਭ ਤੋਂ ਵੱਡੇ ਸੱਪ ਬਾਰੇ। ਨੰਬਰ 1 ਤੇ ਆਉਂਦਾ ਹੈ ਜਾਇੰਟ ਸਨੇਕ ਫੋਟੋ। ਦੂਜੇ ਵਿਸ਼ਵ ਯੁੱਧ ਦੌਰਾਨ ਜਦੋਂ ਇੱਕ ਪਾਇਲਟ ਜਹਾਜ਼ ਦੇ ਵਿੱਚ ਆਪਣੇ ਦੇਸ਼ ਵੱਲ ਜਾ ਰਿਹਾ ਸੀ, ਤਾਂ ਉਸ ਦੀ ਨਿਗਾਹ ਧਰਤੀ ਦੇ ਉੱਪਰ ਰਿੰਗ ਰਹੇ ਇੱਕ ਵੱਡੇ ਜਾਨਵਰ ਦੇ ਉੱਪਰ ਪਈ। ਜਦੋਂ ਉਹਨਾਂ ਨੇ ਥੱਲੇ ਜਾ ਕੇ ਦੇਖਿਆ ਤਾਂ ਉਹਨਾਂ ਨੇ ਇਹ ਬਹੁਤ ਵੱਡਾ ਸੱਪ ਦੇਖਿਆ। ਹੈਲੀਕਾਪਟਰ ਨੀਚੇ ਹੋਇਆ ਹੀ ਸੀ ਤਾਂ ਅਚਾਨਕ ਇਹ ਸੱਪ ਨੇ ਹੈਲੀਕਾਪਟਰ ਦੇ ਉੱਪਰ ਹਮਲਾ ਕਰ ਦਿੱਤਾ। ਤਾਂ ਉਹਨਾਂ ਨੇ ਕੰਟਰੋਲ ਰੂਮ ਦੇ ਵਿੱਚ ਫੋਨ ਲਗਾਇਆ ਅਤੇ ਉਹਨਾਂ ਦੇ ਅੰਦਾਜ਼ੇ ਮੁਤਾਬਿਕ ਇਸ ਸੱਪ ਦੀ ਲੰਬਾਈ 50 ਫੁੱਟ ਤੋਂ ਜ਼ਿਆਦਾ ਸੀ। ਜਦੋਂ ਇੱਕ ਜਾਂਚ ਪੜਤਾਲ ਦੌਰਾਨ ਪਤਾ ਲੱਗਿਆ ਤਾਂ ਉਹਨਾਂ ਨੇ ਇਹ ਸੱਪ ਦੀ ਲੰਬਾਈ 200 ਮੀਟਰ ਤੋਂ ਜ਼ਿਆਦਾ ਦੱਸੀ। ਦੁਨੀਆ ਦੇ ਵਿੱਚ ਇਨਸਾਨਾਂ ਦੁਆਰਾ ਦੇਖਿਆ ਗਿਆ ਇਹ ਸਭ ਤੋਂ ਵੱਡਾ ਸੱਪ ਸੀ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।